ਆਓ ਫਿਰ ਪੰਜਾਬ ਦੀ ਖਬਰਸਾਰ ਲੈਣ ਦਾ ਹੁਣ ਵਕਤ ਹੋ ਗਿਆ ਤੇ ਆਪਾਂ ਜੁੜ ਜਾਂਦੇ ਹਾਂ। ਸਰਦਾਰ ਜਸਵਿੰਦਰ ਸਿੰਘ ਬਿੱਟਾ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਬਿੱਟਾ ਜੀ, ਬਹੁਤ-ਬਹੁਤ ਸਵਾਗਤ ਹੈ ਜੀ।
ਔਰ radio swift 1200 AM ਸੁਣ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਜੀ।
ਬਿੱਟਾ ਜੀ, ਅੰਮ੍ਰਿਤਪਾਲ ਸਿੰਘ ਦੀ ਪਰੋਲ ਦੀ ਅਰਜ਼ੀ ਰੱਦ ਹੋ ਗਈ ਹੈ?
ਬਿਲਕੁਲ ਜੀ, ਇਹ ਸਭ ਤੋਂ ਅਹਿਮ ਅਪਡੇਟ ਹੈ ਜਿਹੜੀ ਤੁਸੀਂ ਬ੍ਰੇਕ ਕੀਤੀ ਹੈ। ਇਹਦੇ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਫੈਸਲਾ ਲੈਣ ਦੇ ਲਈ ਪੰਜਾਬ ਸਰਕਾਰ ਨੂੰ ਜਿਹੜਾ ਸਮਾਂ ਦਿੱਤਾ ਸੀਗਾ, ਕਿਉਂਕਿ 22 ਨਵੰਬਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਹੁਕਮ ਦਿੱਤਾ ਸੀਗਾ ਕਿ ਉਹ ਮੈਂਬਰ ਪਾਰਲੀਮੈਂਟ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਪੈਰੋਲ ਦੀ ਅਰਜ਼ੀ ਦੇ ਉੱਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਫੈਸਲਾ ਲਵੇ, ਕਿਉਂਕਿ ਉਹਨਾਂ ਨੇ ਅਪਲਾਈ ਕੀਤਾ ਸੀ ਪਾਰਲੀਮੈਂਟ ਦਾ ਜਿਹੜਾ ਸਰਦ ਰੁੱਤ ਸੈਸ਼ਨ ਹੈ 1 ਤੋਂ 19 ਦਸੰਬਰ ਤੱਕ ਸ਼ੁਰੂ ਹੋ ਰਿਹਾ ਸੀਗਾ, ਤੇ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਪਾਰਲੀਮੈਂਟ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ ਕਿਉਂਕਿ ਮੇਰੀ ਸੰਵਿਧਾਨਿਕ ਜ਼ਿੰਮੇਵਾਰੀ ਹੈ। ਤੁਹਾਨੂੰ ਯਾਦ ਹੋਣਾ ਕਿ ਅੰਮ੍ਰਿਤਸਰ ਤਰਨਤਾਰਨ ਇਲਾਕੇ ਦੇ ਵਿੱਚ ਹੜ੍ਹ ਆਏ ਸਨ, ਤਾਂ ਉਹਨਾਂ ਨੇ ਆਪਣੇ ਲੋਕਾਂ ਦੀ ਗੱਲ ਜਿਹੜੀ ਹੈ ਉਹ ਹੜ੍ਹਾਂ ਦੀ, ਉਹਦੇ ਮੁਆਵਜ਼ੇ ਦੀ ਪਾਰਲੀਮੈਂਟ ਦੇ ਵਿੱਚ ਰੱਖਣੀ ਸੀ। ਪਰ ਹੁਣ ਤੋਂ 1 ਮਿੰਟ ਪਹਿਲਾਂ ਹੀ ਮੇਰੇ ਕੋਲ ਜਿਹੜੀ ਖਬਰ ਆਈ ਹੈ ਕਿ ਪੰਜਾਬ ਦੀ ਸਰਕਾਰ ਨੇ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੀ ਅਰਜ਼ੀ ਜਿਹੜੀ ਰੱਦ ਕਰ ਦਿੱਤੀ ਹੈ। ਹੁਣ ਉਹ ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ ਤੇ ਗ੍ਰਹਿ ਵਿਭਾਗ ਨੇ ਅੰਮ੍ਰਿਤਸਰ ਦੇ ਡੀਸੀ ਤੇ ਤਰਨਤਾਰਨ ਦੇ ਐਸਐਸਪੀ ਤੋਂ ਇਹਦੀ ਰਿਪੋਰਟ ਵੀ ਮੰਗੀ ਹੈ। ਦੂਸਰਾ ਹੁਣ ਇਹ ਹੈ ਕਿ ਜਦੋਂ ਪੈਰੋਲ ਦੀ ਅਰਜ਼ੀ ਇਹਨਾਂ ਦੀ ਰੱਦ ਜਿਹੜੀ ਕਰਨ ਦੀ ਸਿਫਾਰਿਸ਼ ਕਰ ਦਿੱਤੀ, ਤੇ ਇਹਦਾ ਮਤਲਬ ਹੈ ਕਿ ਡਿਪਾਰਟਮੈਂਟ ਆਫ ਹੋਮ ਨੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਹੀਂ ਦੇਣ ਦੀ ਗੱਲ ਕਹੀ ਹੈ। ਅੰਮ੍ਰਿਤਪਾਲ ਸਿੰਘ ਨੇ ਆਪਣੇ ਵਕੀਲ ਦੇ ਜ਼ਰੀਏ ਇੱਕ ਪਟੀਸ਼ਨ ਵੀ ਦਾਇਰ ਕੀਤੀ ਸੀ। 2023 ਅਪ੍ਰੈਲ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਨਜ਼ਰਬੰਦ ਨੇ ਤੇ ਲੋਕ ਸਭਾ ਦੀ ਚੋਣ ਦੌਰਾਨ ਵੀ ਉਹਨਾਂ ਨੇ ਨਜ਼ਰਬੰਦ ਹੋਣ ਦੇ ਦੌਰਾਨ ਹੀ ਉਹਨਾਂ ਨੇ ਚੋਣ ਜਿੱਤੀ ਸੀਗੀ। ਤੇ ਇਸ ਕਰਕੇ ਜਿਹੜੀ ਆਪਣੀ ਜਸਟਿਸ ਸੰਜੀਵ ਬੇਰੀ ਦੀ ਜਿਹੜੀ ਬੈਂਚ ਹੈ, ਉਹਨੇ ਇਸ ਮਾਮਲੇ ਦੀ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੂੰ ਹਫ਼ਤੇ ਦੇ ਵਿੱਚ ਪੈਰੋਲ ਤੇ ਜਿਹੜਾ ਫੈਸਲਾ ਕਰਨ ਦੇ ਲਈ ਆਖਿਆ ਸੀ। ਜੀ।
2030 ਦੇ ਕਾਮਨਵੈਲਥ ਗੇਮਸ ਦੇ ਬਾਰੇ ਕੀ ਖਬਰ ਹੈ ਜੀ?
ਹਾਂਜੀ ਬਿਲਕੁਲ, ਇੰਡੀਆ ਦੇ ਲਈ ਤਾਂ ਵੈਸੇ ਇਹ ਬਹੁਤ ਚੰਗੀ ਖਬਰ ਹੈ ਜੇ ਤੁਸੀਂ ਇਹਨੂੰ ਇੱਕ ਪੋਜ਼ਿਟਿਵ ਤਰੀਕੇ ਨਾਲ ਦੇਖਦੇ ਹੋ ਸਪੋਰਟਸ ਇਵੈਂਟ ਦੇ ਵਜੋਂ, ਕਿਉਂਕਿ ਭਾਰਤ ਨੂੰ ਜਿਹੜਾ ਕਾਮਨਵੈਲਥ ਗੇਮ ਦੀ 2030 ਦੀ ਜਿਹੜੀ ਮੇਜ਼ਬਾਨੀ ਮਿਲੀ ਹੈ, ਇਹ ਅੱਜ ਜਿਹੜੀ ਇਹਨਾਂ ਦੀ ਮੈਨੇਜਮੈਂਟ ਕਮੇਟੀ ਦੀ ਮੀਟਿੰਗ ਹੋਈ ਗਲਾਸਕੋ ਸਕਾਟਲੈਂਡ ਦੇ ਵਿੱਚ, ਉਹਦੇ ਵਿੱਚ ਇਹ ਐਲਾਨ ਕੀਤਾ ਗਿਆ ਔਰ 15 ਸਾਲਾਂ ਬਾਅਦ ਕਾਮਨਵੈਲਥ ਗੇਮ ਦੀ ਜਿਹੜਾ ਇੰਡੀਆ ਮੇਜ਼ਬਾਨੀ ਕਰੂਗਾ। 2010 ਦੇ ਵਿੱਚ ਦਿੱਲੀ ਦੇ ਵਿੱਚ ਇਹ ਖੇਡਾਂ ਹੋਈਆਂ ਸਨ ਔਰ ਭਾਰਤ ਨੂੰ 100 ਤੋਂ ਵੱਧ ਜਦੋਂ ਮੈਡਲ ਮਿਲੇ ਸਨ, 38 ਸੋਨ ਤਗਮੇ ਜਿੱਤੇ ਸਨ ਤੇ ਕਾਮਨਵੈਲਥ ਦੀ ਟੀਮ ਦੋ ਵਾਰ ਗੁਜਰਾਤ ਦਾ ਜਿਹੜਾ ਦੌਰਾ ਵੀ ਕਰ ਚੁੱਕੀ ਹੈ। ਇਹਦਾ ਮਤਲਬ ਇਹ ਹੈ ਕਿ ਕਾਮਨਵੈਲਥ ਗੇਮਾਂ ਦੀ ਜਿਹੜੀ ਮੇਜ਼ਬਾਨੀ ਤੋਂ ਬਾਅਦ ਸਾਲ 2036 ਦੇ ਵਿੱਚ ਓਲੰਪਿਕ ਖੇਡਾਂ ਦੇ ਵਿੱਚ ਭਾਰਤ ਦੀ ਜਿਹੜੀ ਮਜ਼ਬੂਤ ਦਾਅਵੇਦਾਰੀ ਹੋਏਗੀ।
ਬਿੱਟਾ ਜੀ, ਸੁਣਿਆ ਕਿ ਪਵਿੱਤਰ ਸਥਾਨ ਤੇ ਦੋ ਔਰਤਾਂ ਗਈਆਂ ਤੇ ਉੱਥੇ ਹੀ ਲੜ ਪਈਆਂ।
ਹਾਂਜੀ, ਬਿਲਕੁਲ। ਇਸ ਗੱਲ ਦੇ ਵਿੱਚ ਨਾ ਜੀ ਬੜੀ ਸ਼ਰਮਿੰਦਗੀ ਵੀ ਮਹਿਸੂਸ ਹੋ ਰਹੀ ਹੈ ਕਿ ਇਹ ਘਟਨਾ ਹੋਈ ਹੈ, ਇਹ ਕੱਲ੍ਹ ਦੀ ਘਟਨਾ ਨਹੀਂ, ਇਹ ਅੱਜ ਸਵੇਰ ਦੀ ਘਟਨਾ ਹੈ। ਔਰ ਇਹਦੇ ਸੰਦਰਭ ਦੇ ਵਿੱਚ ਹੁਣ ਤੋਂ ਜਿਹੜੀ ਜਿਹੜੀ ਤਾਜ਼ਾ ਜਾਣਕਾਰੀ ਸਾਨੂੰ ਮਿਲ ਰਹੀ ਹੈ, ਉਹਦੇ ਵਿੱਚ ਇਹ ਹੈ ਕਿ ਦੋ ਜਿਹੜੀਆਂ ਔਰਤਾਂ ਸਨ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਗਈਆਂ, ਕਿਸੇ ਗੱਲੋਂ ਉਹਨਾਂ ਦਾ ਉੱਥੇ ਝਗੜਾ ਹੋ ਗਿਆ। ਗਈਆਂ ਸੀ ਉਹ ਕਿਸੇ ਪਾਵਨ ਸਰੂਪ ਦੇ ਉੱਤੇ ਸਹੁੰ ਚੁੱਕ, ਕੋਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਤੁਸੀਂ ਜੇ ਝੂਠੇ ਹੋ ਜਾਂ ਸੱਚੇ ਹੋ ਤਾਂ ਸਹੁੰ ਖਾਓ, ਤਾਂ ਉੱਥੇ ਪਾਵਨ ਸਰੂਪ ਦੀ ਬੇਅਦਬੀ ਕੀਤੇ ਜਾਣ ਦਾ ਜਿਹੜਾ ਮਾਮਲਾ ਹੈਗਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈਗਾ ਜਲਾਲਿਆਣਾ। ਦੋ ਔਰਤਾਂ ਸਨ, ਆਪਸ ਦੇ ਵਿੱਚ ਝਗੜਾ ਨਿਪਟਾਉਣ ਗਈਆਂ ਸਨ। ਜਦੋਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਥਾਨ ਦੇ ਉੱਤੇ, ਗੁਰਦੁਆਰਾ ਸਾਹਿਬ ਦੇ ਉੱਤੇ ਸਹੁੰ ਚੁੱਕਣ ਦੇ ਲਈ, ਆਪਣੇ ਜਿਹੜਾ ਤਣਾਅ ਘੱਟ ਕਰਨ ਦੇ ਲਈ ਸਹੁੰ ਚੁੱਕਣ ਦਾ ਉਹਨਾਂ ਨੇ ਫੈਸਲਾ ਕੀਤਾ, ਦੋਨਾਂ ਦੀ ਤਿਆਰੀ ਸੀ। ਫਿਰ ਉਹ ਆਪਸ ਦੇ ਵਿੱਚ ਧੱਕਾ ਮੁੱਕੀ ਹੋ ਗਏ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਵੀ ਖੰਡਿਤ ਹੋ ਗਏ। ਤੇ ਪੁਲਿਸ ਨੂੰ, ਜਿਹੜੀ ਕਮੇਟੀ ਨੂੰ ਜਦੋਂ ਪੁਲਿਸ ਨੇ ਉਹ ਸੂਚਨਾ ਆਪਸ 'ਚ ਦਿੱਤੀ ਤਾਂ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਵੀ ਦਰਜ ਕਰ ਲਿਆ ਗਿਆ ਤੇ ਪਾਵਨ ਸਰੂਪ ਦੀ ਬੇਅਦਬੀ ਦੇ ਡੂੰਘਾਈ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਔਰਤਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਬਿੱਟਾ ਜੀ, ਡੀਆਈਜੀ ਭੁੱਲਰ ਦੀ ਪਟੀਸ਼ਨ, ਉਹਦਾ ਕੀ ਬਣਿਆ?
ਬਿਲਕੁਲ, ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਜੀ ਦੇ ਘਰੋਂ 7 ਕਰੋੜ ਰੁਪਈਆ ਨਗਦੀ ਫੜੇ ਗਏ, 2.5 ਕਿਲੋ ਸੋਨਾ ਫੜਿਆ ਗਿਆ ਤੇ ਬਹੁਤ ਸਾਰੇ ਵੱਡੇ ਕਾਗਜ਼ਾਤ ਫੜੇ ਗਏ ਜਿਹੜੇ ਪ੍ਰਾਪਰਟੀ ਦੇ ਸਨ। ਤੇ ਦਿੱਲੀ ਸਪੈਸ਼ਲ ਪੁਲਿਸ ਐਸਟੈਬਲਿਸ਼ਮੈਂਟ ਐਕਟ ਦੀ ਧਾਰਾ ਦੇ ਤਹਿਤ ਉਹਨਾਂ ਦਾ ਜਿਹੜਾ ਰਿਕਾਰਡ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕਰਨ ਦਾ ਹੁਕਮ ਹੋਇਆ ਹੈ। ਔਰ ਚੰਡੀਗੜ੍ਹ ਦੇ ਸੂਬੇ ਦੇ ਕਰਮਚਾਰੀਆਂ ਦੇ ਉੱਤੇ ਕਾਰਵਾਈ ਕਰਨ ਦੇ ਲਈ ਸੀਬੀਆਈ ਦਾ ਜਿਹੜਾ ਕੋਈ ਆਰਡਰ ਹੈ ਉਹਦਾ ਵੀ ਰੈਫਰੈਂਸ ਦਿੱਤਾ ਜਾ ਰਿਹਾ ਹੈ। ਇੱਕ ਇਹ ਸਵਾਲ ਉੱਠਿਆ ਜਾ ਰਿਹਾ ਕਿ ਭੁੱਲਰ ਦੀਆਂ ਦੋ ਪਟੀਸ਼ਨਾਂ ਅਦਾਲਤ ਦੇ ਵਿੱਚ ਨੇ। ਇੱਕ ਤਾਂ ਸੀਬੀਆਈ ਨੇ ਆ ਕੇ ਛਾਪਾ ਕਿਵੇਂ ਮਾਰਿਆ ਵੀ ਉਹ ਪੰਜਾਬ ਦੇ ਵਿੱਚ ਤੈਨਾਤ ਹੈ ਤੇ ਸੀਬੀਆਈ ਚੰਡੀਗੜ੍ਹ ਤੋਂ ਕਿਵੇਂ ਆ ਗਈ ਜਾਂ ਯੂਟੀ ਦੀ ਕਿਵੇਂ ਉਹਨਾਂ ਨੇ ਐਂਟਰੀ ਕਿੱਦਾਂ ਕ੍ਰਾਸ ਕੀਤੀ। ਦੂਜਾ, ਸਰਕਾਰ ਤੋਂ ਮਨਜ਼ੂਰੀ ਤੋਂ ਬਿਨਾਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਨਹੀਂ ਹੋ ਸਕਦੀ ਐਫਆਈਆਰ ਜਿਹੜੀ ਸੀਬੀਆਈ ਵੱਲੋਂ। ਤੇ ਦੂਸਰਾ ਹੈਗਾ ਕਿ ਸਮਾਨ ਉਹ ਕਹਿੰਦੇ ਕਿ ਰਿਕਵਰ ਨਹੀਂ ਹੋਇਆ ਜਿਹੜਾ ਉਹਨਾਂ ਨੇ ਬਰਾਮਦ ਨਹੀਂ ਕੀਤਾ। ਐਫਆਈਆਰ ਨੂੰ ਲੈ ਕੇ ਵੀ ਜਿਹੜੇ ਸਵਾਲ ਖੜੇ ਹੋਏ ਨੇ। ਤੇ ਹੁਣ ਇਸੇ ਸੰਬੰਧੀ ਡੀਆਈਜੀ ਭੁੱਲਰ ਦੀ ਜਿਹੜੀ ਪਟੀਸ਼ਨ ਦੇ ਉੱਤੇ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਸੀ ਔਰ ਕੇਂਦਰ ਸਰਕਾਰ ਤੋਂ ਜਵਾਬ ਮੰਗਿਆ ਗਿਆ ਤੇ ਅਦਾਲਤ ਨੇ ਦਸੰਬਰ ਤੱਕ ਇਹਦੀ ਸੁਣਵਾਈ ਜਿਹੜੀ ਟਾਲ ਦਿੱਤੀ। ਦੋ ਮੁਕੱਦਮੇ ਆਲਰੇਡੀ ਉਹਨਾਂ ਦੇ ਖਿਲਾਫ ਜਿਹੜੇ ਦਰਜ ਕੀਤੇ ਸਨ, ਆਮਦਨ ਤੋਂ ਵੱਧ ਜਾਇਦਾਦ ਦਾ ਤੇ ਇੱਕ ਧਮਕਾਉਣ ਦਾ। ਜਦੋਂ ਸਕ੍ਰੈਪ ਕਾਰੋਬਾਰੀ ਜਿਹੜਾ ਆਕਾਸ਼ ਬੱਤਾ, ਉਹਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਭੁੱਲਰ ਨੇ 2023 ਦੇ ਵਿੱਚ ਉਹਦੇ ਵਿਰੁੱਧ ਐਫਆਈਆਰ ਦੀ ਜਿਹੜੀ ਸੈਟਲ ਕਰਨ ਦੇ ਲਈ ਰਿਸ਼ਵਤ ਮੰਗੀ। ਫਿਰ ਜਿਹੜਾ ਕ੍ਰਿਸ਼ਾਨੂ ਦਾ ਵਿਚੋਲੀਆ ਫੜਿਆ ਗਿਆ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਜਿਹੜੀਆਂ ਉਹਨਾਂ ਦੇ ਘਰਾਂ ਦੇ ਵਿੱਚੋਂ ਗਹਿਣੇ, ਹਥਿਆਰ, ਪ੍ਰਾਪਰਟੀ ਚੀਜ਼ਾਂ ਮਿਲੀਆਂ, ਉਹ ਵੀ ਉਹਦੇ ਵੱਖਰਾ ਪਰਚਾ ਦਰਜ ਹੋਇਆ ਹੈ। ਔਰ ਜਦੋਂ ਉਹਦਾ 14 ਦਿਨਾਂ ਦਾ ਰਿਮਾਂਡ ਲਿਆ ਗਿਆ ਸੀਗਾ 17 ਅਕਤੂਬਰ ਨੂੰ, ਤੇ ਫਿਰ ਭੁੱਲਰ ਨੂੰ ਦੁਬਾਰਾ ਉਹਦੇ ਮੁਅੱਤਲੀ ਦੇ ਆਰਡਰ ਜਾਰੀ ਕੀਤੇ। ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਬਾਅਦ ਚ ਇਲਮ ਹੋਇਆ ਔਰ ਵਿਜੀਲੈਂਸ ਨੇ ਆਮਦਨ ਤੋਂ ਵੱਧ ਦਾ ਮਾਮਲਾ ਜਿਹੜਾ ਇਸੇ ਕਰਕੇ ਦੁਬਾਰਾ ਦਰਜ ਕੀਤਾ। ਤੇ ਇਹ ਜਿਹੜਾ ਮਾਮਲਾ ਹੈਗਾ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਅੱਗੇ ਜਾ ਕੇ ਇਹਦੀ ਪਟੀਸ਼ਨ ਦੀ ਸੁਣਵਾਈ ਜਿਹੜੀ ਹੈ ਦਸੰਬਰ ਤੱਕ ਟਾਲ ਦਿੱਤੀ ਗਈ ਹੈ।
ਉਧਰ ਸੁਣਿਆ ਜੀ ਸੁਨੀਲ ਜਾਖੜ ਤੇ ਅਮਨ ਅਰੋੜਾ ਉਹੀ ਮਿਹਣੋ ਮਿਹਣੀ ਹੋ ਗਏ, ਬਿਆਨ ਇੱਕ ਦੂਸਰੇ ਦੇ ਜਵਾਬੀ ਕਾਰਵਾਈ ਦੇ ਵਿੱਚ ਦੇ ਰਹੇ ਆ।
ਹਾਂਜੀ ਬਿਲਕੁਲ, ਕਿਉਂਕਿ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਥਾਨ ਦੇ ਉੱਤੇ ਜਿਹੜਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਸੀਗਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ, ਕੈਬਨਿਟ ਮੰਤਰੀ ਨੇ ਅਮਨ ਅਰੋੜਾ, ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਪੰਜਾਬ ਦੇ ਨਾਲ ਤੇ ਸਿੱਖਾਂ ਦੇ ਨਾਲ ਨਫ਼ਰਤ ਕਰਦੇ, ਇਸ ਕਰਕੇ ਉਹ ਅਨੰਦਪੁਰ ਸਾਹਿਬ ਨਹੀਂ ਆਏ। ਤੇ ਇਹਦੇ ਤੇ ਅਮਨ ਅਰੋੜਾ ਦੇ ਇਸੇ ਬਿਆਨ ਦੇ ਉੱਤੇ ਬੀਜੇਪੀ ਦੇ ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਉਹ ਕਹਿੰਦੇ ਆ ਕਿ ਪ੍ਰਧਾਨ ਮੰਤਰੀ ਸਾਹਿਬ ਸਿੱਖ ਗੁਰੂਆਂ ਦੀ ਰਵਾਇਤਾਂ ਦੀ, ਪਰੰਪਰਾ ਦੀ, ਮਰਿਆਦਾ ਦੀ ਪੂਰੀ ਤਰ੍ਹਾਂ ਇਨ ਬਿਨ ਪਾਲਣਾ ਕਰਦੇ ਆ ਤੇ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਤੇ ਉਹਨਾਂ ਨੇ ਆਖਿਆ ਕਿ ਜਦੋਂ ਕਰਤਾਰਪੁਰ ਸਾਹਿਬ ਕੋਰੀਡੋਰ ਖੁਲਵਾਇਆ ਗਿਆ ਤੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਆਖਿਆ ਕਿ ਪਿਛਲੇ ਸਰਕਾਰਾਂ ਵੱਲੋਂ, ਚਾਹੇ ਉਹ ਜਦੋਂ ਆਪਣਾ ਗੁਰੂ ਨਾਨਕ ਪਾਤਸ਼ਾਹ ਜੀ ਦਾ 550 ਸਾਲਾ ਸੀ ਜਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਸਮਾਗਮ ਸੀ, ਉਦੋਂ ਵੀ ਕੇਂਦਰ ਸਰਕਾਰ ਨੇ ਵੱਡੇ ਜਿਹੜੇ ਫੰਡ ਹੈ ਉਹਨਾਂ ਨੇ ਦਿੱਤੇ। ਤੇ ਉਧਰੋਂ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਸੈਸ਼ਨ ਬੁਲਾਉਣ ਦੇ ਲਈ ਅਕਾਲੀ ਦਲ ਤੇ ਬੀਜੇਪੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਕਰੋੜਾਂ ਰੁਪਏ ਬਰਬਾਦ ਕੀਤੇ ਹੈ ਤੇ ਦਿੱਲੀ ਦੇ ਠੇਕੇਦਾਰਾਂ ਦੀ ਜਿਹੜੀ ਜੇਬ ਭਰੀ ਹੈ ਤੇ ਪਬਲਿਕ ਸਰਕਾਰ ਦਾ ਜਿਹੜਾ ਪੈਸੇ ਦਾ ਹਿਸਾਬ ਜਿਹੜਾ ਹੈ ਉਹ ਲੈਣਾ ਚਾਹੁੰਦੀ ਹੈ, ਇਸ ਮੁੱਦੇ ਦੇ ਉੱਤੇ ਰਾਜਨੀਤੀ ਨਾ ਕਰਨ। ਦੂਜਾ ਉਹਨਾਂ ਨੇ ਆਖਿਆ ਕਿ ਚਾਹੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 400ਵਾਂ ਗੁਰਪੁਰਬ ਹੋਵੇ ਜਾਂ ਸ਼ਹਾਦਤ ਦਿਵਸ ਹੋਣ, ਤੇ ਗੁਰੂ ਸਾਹਿਬਾਨ ਦਾ ਸੰਦੇਸ਼ ਜਿਹੜਾ ਪ੍ਰਧਾਨ ਮੰਤਰੀ ਨੇ ਲਾਲ ਕਿਲੇ ਦੇ ਉੱਤੇ ਵੀ ਉਹਨਾਂ ਨੇ ਆਖਿਆ ਕਿ ਸ਼੍ਰੇਸ਼ਠੀ ਦੀ ਚਾਦਰ ਦਾ ਇੱਕ ਸਮਾਗਮ ਜਿਹੜਾ ਕੀਤਾ ਗਿਆ, ਜਿੱਥੇ ਉਪ ਰਾਸ਼ਟਰਪਤੀ, ਰਾਸ਼ਟਰਪਤੀ ਤੇ ਗ੍ਰਹਿ ਮੰਤਰੀ ਤੇ ਹਰਿਆਣੇ ਦੇ ਵਿੱਚ ਜੋਤੀਸਰ ਵਿਖੇ ਪ੍ਰਧਾਨ ਮੰਤਰੀ ਵੀ ਗਏ। ਸੋ ਆਪਸ ਦੇ ਵਿੱਚ ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਇੱਕ ਦੂਜੇ ਦੇ ਖਿਲਾਫ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਕੀਤੀ ਹੈ, ਇੱਕ ਦੂਜੇ ਨੂੰ ਕਾਊਂਟਰ ਜਵਾਬ ਦਿੱਤਾ ਹੈ।
ਬਿੱਟਾ ਜੀ, ਸੁਣਿਆ ਪੰਜਾਬ ਪੁਲਿਸ ਦੇ 2 ਡੀਐਸਪੀ ਮੁਅੱਤਲ ਕਰ ਦਿੱਤੇ, ਕੀ ਗੱਲ ਹੋਈ?
ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਹੈ ਨਾ ਜੀ, ਉਹਦੇ ਵਿੱਚ ਜਿਹੜਾ ਰਿਜ਼ਲਟ ਆਇਆ ਉਹ ਸਾਰਿਆਂ ਨੂੰ ਪਤਾ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਦੂਜੇ ਨੰਬਰ ਤੇ ਚਲਾ ਗਿਆ। ਤੇ ਇਹਦੇ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਸਨ, ਉਹਨਾਂ ਨੇ ਜੋ ਪਹਿਲਾਂ ਜਿਹੜੀਆਂ ਗੱਲਾਂ ਹੋਈਆਂ ਸਨ, ਜਿਵੇਂ ਅਕਾਲੀ ਉਮੀਦਵਾਰ ਸੀ ਉਹਦੀ ਬੇਟੀ ਦੇ ਉੱਤੇ ਤੇ IT wing the incharge ਜਿਹੜਾ ਸੀਗਾ ਉਹਦੇ ਤੇ ਮਾਮਲਾ ਦਰਜ ਕੀਤਾ। ਦੋਨੇ ਜਿਹੜੇ ਅਧਿਕਾਰੀ ਸਨ ਹਾਈ ਕੋਰਟ ਤੋਂ ਜਿਹੜਾ ਕੇਸ ਦਰਜ ਕਰਾਉਣ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਦੇ ਉੱਤੇ ਠੋਸ ਜਵਾਬ ਨਹੀਂ ਦੇ ਸਕੇ। ਸਰਕਾਰ ਦੀ ਇਹਦੇ 'ਚ ਕਿਰਕਰੀ ਹੋਈ। ਕਈ ਹੋਰ ਅਕਾਲੀਆਂ ਦੇ ਉੱਤੇ ਵੀ ਪਰਚਾ ਦਰਜ ਕੀਤਾ ਸੀ, ਉਹਦੇ 'ਚ ਵੀ ਜ਼ਮਾਨਤ ਮਿਲ ਗਈ। ਉਹਦੇ ਤੇ ਸਰਕਾਰ ਨੂੰ ਲੱਗਿਆ ਕਿ ਜਿਹੜਾ ਇਹ ਕੇਸ ਦੀ ਪੈਰਵਾਈ ਜਿਹੜੀ ਹੈ ਇਹ ਕਮਜ਼ੋਰ ਕੀਤੀ ਗਈ ਹੈ ਜਾਂ ਜਾਣਬੁੱਝ ਕੇ ਅਕਾਲੀ ਦਲ ਹੁਣ ਪੱਟਾਂ ਤੇ ਹੱਥ ਮਾਰ ਰਿਹਾ ਵੀ ਅਸੀਂ ਤਰਨਤਾਰਨ ਤੋਂ ਬਾਅਦ ਜੇ ਆਪਣਾ ਖਡੂਰ ਸਾਹਿਬ ਦੀ ਚੋਣ ਆ ਜਾਂਦੀ ਹੈ ਜਾਂ ਕੋਈ ਵੱਡੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਾਂ ਬਲਾਕ ਸਮਿਤੀ ਦੀਆਂ ਚੋਣਾਂ ਆ ਜਾਂਦੀਆਂ ਤਾਂ ਅਸੀਂ ਆਮ ਆਦਮੀ ਪਾਰਟੀ ਨੂੰ ਗੋਡਿਆਂ ਪਰਨੇ ਲੈ ਲਵਾਂਗੇ। ਇਸ ਤਰ੍ਹਾਂ ਕੱਲ੍ਹ ਜਦੋਂ ਡੀਜੀਪੀ ਗੌਰਵ ਯਾਦਵ ਨੂੰ ਵੀ ਚੋਣ ਕਮਿਸ਼ਨ ਦੇ ਸਾਹਮਣੇ ਤਲਬ ਕੀਤਾ ਗਿਆ ਤੇ ਉਹਦੇ ਕਰਕੇ ਪੰਜਾਬ ਦੀ ਕਾਫੀ ਬੇਇੱਜ਼ਤੀ ਹੋਈ ਸਰਕਾਰ ਦੀ। ਤਰਨਤਾਰਨ ਦੇ ਹੁਣ ਐਸਐਸਪੀ ਤੋਂ ਬਾਅਦ ਪਿੱਛੇ ਤੁਹਾਨੂੰ ਯਾਦ ਹੋਣਾ ਕਿ ਰਵਜੋਤ ਗਰੇਵਾਲ ਜਿਹੜੀ ਲੇਡੀ ਐਸਐਸਪੀ ਤਰਨਤਾਰਨ ਤੋਂ, ਉਹ ਜਿਮਨੀ ਚੋਣਾਂ ਦੀਆਂ ਵੋਟਾਂ ਤੋਂ 3 ਦਿਨ ਪਹਿਲਾਂ ਉਹਨੂੰ ਵੀ ਹਟਾ ਦਿੱਤਾ ਗਿਆ ਸੀ, ਸਸਪੈਂਡ ਕਰ ਦਿੱਤਾ ਗਿਆ ਸੀ। ਤੇ ਅੱਜ ਇਸੇ ਕਰਕੇ ਜਦੋਂ ਕੱਲ੍ਹ ਡੀਜੀਪੀ ਨੂੰ ਤਲਬ ਕੀਤਾ ਗਿਆ ਤੇ 2 ਡੀਐਸਪੀ ਜਿਹੜੇ ਸਨ ਆਪਣੇ ਹਰਜਿੰਦਰ ਸਿੰਘ ਤੇ ਗੁਲਜ਼ਾਰ ਸਿੰਘ, ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਮਾਮਲਾ ਹੈਗਾ ਕਿ ਅਕਾਲੀ ਦਲ ਦੇ ਜਿਹੜੇ ਆਗੂ ਸਨ ਜਿਨ੍ਹਾਂ ਦੇ ਮੁਕੱਦਮੇ ਦਰਜ ਕੀਤੇ 30 ਲੋਕਾਂ ਦੇ, ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ, ਹਾਈ ਕੋਰਟ ਤੋਂ ਝਾੜਾਂ ਵੀ ਲੈਣੀਆਂ ਪਈਆਂ ਤੇ ਇਸ ਕਰਕੇ ਇਹਨਾਂ ਨੂੰ ਜਿਹੜਾ ਸਰਕਾਰ ਨੇ ਆਪਣੇ ਦੇ ਉੱਤੇ ਜਿਹੜਾ ਇਹ ਗੱਲ ਨਾ ਆਵੇ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਵੀ ਤੁਸੀਂ ਆਪਣੇ ਕੰਮ ਦੇ ਵਿੱਚ ਕੁਤਾਹੀ ਕੀਤੀ ਹੈ।
ਬਿੱਟਾ ਜੀ, ਪੰਜਾਬ ਦਾ ਹਾਲ ਤੁਸੀਂ ਦੱਸ ਦਿੱਤਾ, ਖਬਰਸਾਰ ਸਾਂਝੀ ਕੀਤੀ, ਪਰ ਹੁਣ ਮੌਸਮ ਦਾ ਹਾਲ ਵੀ ਜ਼ਰੂਰ ਦੱਸ ਦਿਓ।
ਮੌਸਮ ਦੇ ਵਿੱਚ ਕਾਫੀ ਤਬਦੀਲੀ ਆ ਰਹੀ ਹੈ ਜੀ। 6 ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਹੈ ਤੇ 8 ਡਿਗਰੀ। ਦੂਜਾ, ਦਿੱਲੀ ਦੇ ਵਿੱਚ ਜਿਹੜਾ ਗ੍ਰੈਪ ਦੀਆਂ ਜਿਹੜੀਆਂ ਸ਼ਰਤਾਂ ਨੇ ਉਹ ਲਾਗੂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਸਵੇਰ ਨੂੰ ਧੁੰਦ ਵੀ ਹੋ ਜਾਂਦੀ ਹੈ ਤੇ ਉੱਥੋਂ ਦਾ ਜਿਹੜਾ ਡੀਜ਼ਲ ਗੱਡੀਆਂ ਦਾ ਧੂੰਆਂ ਜਾਂ ਜਿਹੜੀਆਂ ਕਮਰਸ਼ੀਅਲ ਗੱਡੀਆਂ ਦਾ ਧੂੰਆਂ, ਉਹਦੇ ਕਰਕੇ ਕਾਫੀ ਸਾਹ ਲੈਣ ਦੇ ਵਿੱਚ ਦਿੱਕਤ ਹੋਈ ਹੈ। ਹੈਲਥ ਐਮਰਜੈਂਸੀ ਵੀ ਲਾਗੂ ਕੀਤੀ ਗਈ ਹੈ। ਤੇ ਦੂਸਰਾ, ਜਿਹੜੇ ਉਸਾਰੀ ਵਾਲੇ ਕੰਮ ਨੇ ਉਹਨਾਂ ਤੋਂ ਜਿਹੜੀ ਧੂੜ ਡਸਟ ਵਗੈਰਾ ਉੱਡਦੀ ਹੈ, ਉਹਦੇ ਤੇ ਉਹਨਾਂ ਨੇ ਆਖਿਆ ਕਿ ਇਹ ਕੰਮ ਜਿਹੜਾ ਥੋੜ੍ਹਾ ਸਲੋਅ ਕੀਤਾ ਜਾਵੇ ਤੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਵੱਡੀ ਤਬਦੀਲੀ ਹੋਣ ਦੀ ਅਚਾਨਕ ਸੰਭਾਵਨਾ ਹੈ। ਦੁਪਹਿਰ ਨੂੰ ਜ਼ਰੂਰ ਗਰਮੀ ਹੋ ਜਾਂਦੀ ਹੈ, ਲੇਕਿਨ ਸ਼ਾਮ ਨੂੰ ਤੇ ਸਵੇਰ ਵੇਲੇ, ਅੱਜ ਸਵੇਰੇ ਧੁੰਦ ਹੋਣ ਕਰਕੇ ਮਾਲਵੇ ਦੇ ਵਿੱਚ 2 ਐਕਸੀਡੈਂਟ ਵੀ ਹੋਏ ਨੇ।
ਜੀ ਬਿੱਟਾ ਜੀ, ਤੁਸੀਂ ਪੰਜਾਬ ਦੀ ਖਬਰਸਾਰ ਸਾਂਝੀ ਕੀਤੀ, ਇਸ ਲਈ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਜੀ, ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।